ਇਹਦੇ ਇਹਦੇ ਰਿਗਾਰਡਿੰਗ ਕੋਈ ਪਾਲਿਸੀ ਨਹੀਂ?
ਨਿਗਾਹ ਇਹਨਾਂ ਦੀ ਆਪਣੀ ਜ਼ਮੀਨ ਤੇ ਨਹੀਂ ਗੀ, ਨਿਗਾਹ ਇਹਨਾਂ ਦੀ ਆਪਣੇ ਤੇ ਹੈ। ਕਿਸਾਨ ਅੰਦੋਲਨ ਹੋਇਆ, ਸਭ ਤੋਂ ਪਹਿਲਾਂ ਪੰਜਾਬ ਉੱਠ ਕੇ ਗਿਆ। ਪੰਜਾਬ ਕਿਉਂ ਉੱਠ ਕੇ ਗਿਆ? ਪੰਜਾਬ ਨੇ ਫਸਲ ਬੀਜ ਲਈ, ਉਦੋਂ ਬਾਅਦ ਤਿੰਨ ਮਹੀਨੇ ਵਿਹਲੇ ਐ। ਕਹਿੰਦੇ ਹੁੰਦੇ ਆ ਨਾ ਕਿ ਪੰਜਾਬ ਦੀ ਸਰਕਾਰ ਸੱਥਾਂ 'ਚੋਂ ਚੱਲਦੀ ਐ, ਉਹ ਇਸੇ ਕਰਕੇ ਹੀ ਸੱਥਾਂ 'ਚੋਂ ਚੱਲਦੀ ਐ ਕਿਉਂਕਿ ਉਹਨਾਂ ਕੋਲੇ ਟਾਈਮ ਐ। ਉਹਨਾਂ ਨੂੰ ਪ੍ਰੋਬਲਮ ਐ ਤੁਹਾਡੇ ਟਾਈਮ ਦੇ ਨਾਲ। ਉੱਥੇ ਬੈਠ ਕੇ ਜੁਗਤਾਂ ਲਾਈ ਜਾਂਦੇ ਐ। ਪੂਰੇ ਦੇਸ਼ ਦੀ ਦੇਸ਼ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਐ, ਉਹ ਇੱਕ ਪਾਸੇ ਤੇ ਕੱਲਾ ਪੰਜਾਬ ਇੱਕ ਪਾਸੇ। ਪੰਜਾਬ ਦਾ ਸੀਨ ਹੋਰ ਹੀ ਕੁਝ ਹੁੰਦਾ ਹੈ। ਹੁਣ ਕਿਸਾਨ ਅੰਦੋਲਨ ਹੋਇਆ, ਸਾਲ ਬੈਠੇ ਰਹੇ, ਉੱਪਰ ਬੈਠੇ ਰਹੇ ਸਾਲ ਤੋਂ, ਕਿਉਂਕਿ ਇਹਨਾਂ ਦੇ ਡਰੰਮਾਂ ਦੇ ਵਿੱਚ ਦਾਣੇ ਪਏ ਸੀਗੇ, ਸਾਲ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ ਸੀਗਾ। ਹੁਣ ਇਹੀ ਸਿਸਟਮ ਦੀ ਆਪਾਂ ਗੱਲ ਕਰੀਏ, ਇਹ ਹੁਣ ਇਹਨਾਂ ਨੇ ਲੈਂਡ ਨੱਪ ਲਈ, ਖੇਤੀ ਤੋਂ ਆਪਾਂ ਨੂੰ ਪਾਸੇ ਕਰਤਾ। ਉਦੋਂ ਬਾਅਦ ਜਿਹੜਾ ਮੰਨ ਲਓ ਮੈਂ ਐ, ਜਾਂ ਤਾਂ ਮੈਨੂੰ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਣਾ ਪਊਗਾ ਜਾਂ ਮੈਨੂੰ ਕਿਸੇ ਫੈਕਟਰੀ ਦੇ ਵਿੱਚ ਲੱਗਣਾ ਪਊਗਾ। ਮੇਰੇ ਖਰਚੇ ਵੀ ਐ, ਮੈਂ ਘੰਟਿਆਂ ਦੇ ਕੰਮ ਕਰਨ ਲੱਗ ਗਿਆ। ਹੁਣ ਤੁਸੀਂ ਦੱਸਿਓ ਵੀ ਤੁਸੀਂ ਛੇ ਮਹੀਨੇ ਘਰੇ ਬੈਠ ਸਕਦੇ ਆ? ਇੱਥੇ ਤੁਸੀਂ ਉਹ ਸਿਸਟਮ 'ਚ ਫਸੇ ਹੋਏ ਆ ਨਾ, ਨਹੀਂ ਬੈਠ ਸਕਦੇ, ਦੋ ਦਿਨ ਵੀ ਨਹੀਂ ਬੈਠ ਸਕਦੇ।
ਯਾ
ਜਦੋਂ ਉਹ ਇਹੋ ਜਿਹੇ ਸਿਸਟਮ ਦੇ ਵਿੱਚ ਫਸ ਜਾਣਗੇ, ਫਿਰ ਬਾਈ ਕ੍ਰਾਂਤੀਆਂ ਜਾਂ ਅੰਦੋਲਨ ਉਹ ਚੀਜ਼ਾਂ ਕਿੱਥੋਂ ਉੱਠਣਗੀਆਂ?
ਮਤਲਬ।